ਹਾਂਜੀ, ਨਮੋ ਨਾਰਾਇਣ ਜੀ। ਜਿਹੜੀ ਵੀ ਵੀਡੀਓ ਪਾਉਣੀ, ਪਹਿਲਾਂ ਤਾਂ ਧਿਆਨ ਨਾਲ ਸੁਣ ਲਿਆ ਕਰੋ, ਸਾਰਿਆਂ ਲਈ ਇੱਕੋ ਜਿਹੀ ਹੁੰਦੀ ਆ। ਦੇਖੋ, ਕਿਸੇ ਨੂੰ ਪਤਾ ਨਹੀਂ ਕਿਹਨੂੰ ਫਾਇਦਾ ਕਰ ਦਿੰਦੀ ਕਿ ਆਪਾਂ ਕੋਈ ਪੈਸਾ ਤਾਂ ਲੈਂਦੇ ਨਹੀਂ ਵੀ ਮੇਰੀ ਕੋਈ ਤੁਹਾਡੇ ਨਾਲ ਇਹ ਸ਼ਰਤ ਰੱਖੀ ਵੀ ਮੈਂ ਇੰਨੇ ਪੈਸੇ ਲੈ ਲਏ, ਮੈਂ ਐਂ ਕਰੂੰ ਜਾਂ ਇਹ ਕਰੂੰ। ਨਹੀਂ ਕਰਨਾ, ਉਸ ਮਾਲਕ ਨੇ ਆ, ਰੱਬ ਨੇ ਕਰਨਾ। ਬਸ ਤੁਹਾਡੀ ਕਿਸਮਤ ਖੋਲ੍ਹਦੀ। ਮੇਰੇ ਕੋਲ ਅਨੇਕਾਂ ਹੀ ਕਮੈਂਟ ਆਏ ਪਏ ਨੇ, ਉਹ ਹਜੇ ਮੈਂ ਲਾਏ ਨਹੀਂ ਵੀਡੀਓ ਨਾਲੇ, ਨਵੇਂ ਬਿਲਕੁਲ ਨਿਊ ਕਮੈਂਟ ਆਏ ਹੋਏ ਨੇ ਤੇ ਉਹ ਵੀ ਮੈਂ ਲਾਉਂਗੀ। ਤੇ ਉਹ ਹਜੇ ਜਿਹੜੇ ਮੁੰਡਾ ਲਾਉਂਦਾ ਹੁੰਦਾ, ਉਹਦੇ ਕੋਲੇ ਟਾਈਮ ਨਹੀਂ, ਜੀਰੀ ਚੱਕਦੇ ਨਹੀਂ ਇਹਦੇ ਕਰਕੇ। ਤੇ ਬਾਕੀ ਜਦੋਂ ਤੁਸੀਂ ਉਪਾਅ ਕਰਦੇ ਹੋ, ਮਨ ਦੇ ਵਿੱਚ ਪਹਿਲਾਂ ਤਾਂ ਸ਼ੰਕਾ ਰੱਖ ਲੈਂਦੇ, ਬੇਬੇ ਦੇ ਜੁੱਤੀਆਂ ਕਿੰਨੀਆਂ ਕੁ ਮਾਰੀਏ। ਦੇਖੋ, ਫਿਰ ਜਿਹੋ ਜਿਹਾ ਕਹਿੰਦੇ ਨੇ ਮੂੰਹ, ਉਹੋ ਜਿਹੀ ਚਪੇੜ, ਆਪਾਂ ਸਿੱਧੀ ਜਿਹੀ ਗੱਲ ਦੱਸਦੇ ਹਾਂ। ਫਿਰ ਇੱਕ ਤੁਸੀਂ ਕਹਿੰਦੇ ਹੋ ਵੀ ਜੀ ਸਾਡੇ ਵਾਸਤੇ ਵੀਡੀਓ ਬਣਾਓ ਸਪੈਸ਼ਲ, ਸਾਡੇ ਇਕੱਲੇ ਖਾਤਰ। ਇਕੱਲੇ ਖਾਤਰ ਕੋਈ ਉਪਾਅ ਨਹੀਂ ਹੁੰਦਾ ਦੁਨੀਆ ਤੇ। ਇਕੱਲੇ ਖਾਤਰ ਕੋਈ ਮਰੀਜ਼ ਲਈ ਡਾਕਟਰ ਨਹੀਂ ਬਣਿਆ, ਕੋਈ ਵੈਦ ਨਹੀਂ ਬਣਿਆ, ਕੋਈ ਹਕੀਮ ਨਹੀਂ ਬਣਿਆ, ਕੋਈ ਜੋਤਸ਼ੀ ਨਹੀਂ ਬਣਿਆ, ਕੋਈ ਤੰਤਰ ਮੰਤਰ ਵਾਲਾ ਬਾਬਾ ਨਹੀਂ ਬਣਿਆ ਕਿਸੇ ਇਕੱਲੇ ਖਾਤਰ। ਸਾਰਿਆਂ ਲਈ ਉਹ ਇੱਕੋ ਜਿਹਾ ਕੰਮ ਕਰਦੇ ਨੇ। ਕਿਸੇ ਤੇ ਉਹਨਾਂ ਦੀ ਚੀਜ਼ ਕੰਮ ਕਰਦੀ ਹੈ, ਕਿਸੇ ਤੇ ਨਹੀਂ ਕਰਦੀ। ਇਹੀ ਬਾਣੀ ਦਾ ਹਿਸਾਬ ਆ, ਸਾਰਿਆਂ ਲਈ ਬਾਣੀ ਇੱਕ ਆ। ਚਾਹੇ ਬਾਈਬਲ ਪੜ੍ਹ ਲਓ, ਚਾਹੇ ਗੁਰੂ ਗ੍ਰੰਥ ਸਾਹਿਬ ਪੜ੍ਹ ਲਓ, ਚਾਹੇ ਕੁਰਾਨ ਸ਼ਰੀਫ ਪੜ੍ਹ ਲਓ, ਚਾਹੇ ਤੁਸੀਂ ਰਮਾਇਣ ਪੜ੍ਹ ਲਓ, ਸਾਰਿਆਂ ਧਰਮਾਂ ਦੀ ਬਾਣੀ ਇੱਕ, ਭਾਸ਼ਾ ਅੱਡ ਅੱਡ ਆ। ਇਹ ਤੁਹਾਨੂੰ ਬੜਾ ਇੱਕ ਭੁਲੇਖਾ ਬਹੁਤ ਵੱਡਾ। ਹਰ ਇੱਕ ਚੀਜ਼ ਸਾਰਿਆਂ ਲਈ ਇੱਕੋ ਜਿਹੀ ਆ। ਬਾਣੀ ਜੇ ਤੁਸੀਂ ਪੜ੍ਹੋ ਸਾਰੀ ਪੂਰੀ, ਤੁਸੀਂ ਐਂ ਲੱਗੋਗੇ ਵੀ ਅਸੀਂ ਜਿਹੜਾ ਮਰਜ਼ੀ ਧਰਮ ਦਾ ਗ੍ਰੰਥ ਪੜ੍ਹ ਲਓ, ਜਿਹੜੇ ਤੁਸੀਂ ਮਰਜ਼ੀ ਧਰਮ ਦੇ ਵਿੱਚੋਂ, ਤੁਹਾਨੂੰ ਐਂ ਲੱਗੂ ਵੀ ਇਹ ਤਾਂ ਸਾਡੇ ਵੀ ਗ੍ਰੰਥ ਦੇ ਵਿੱਚ ਲਿਖਿਆ ਇਹ ਚੀਜ਼ਾਂ ਤਾਂ। ਬਸ ਫਰਕ ਓਹਲੇ ਪਰਦੇ, ਧਰਮਾਂ ਵਾਲੇ ਲੜ ਲੜ ਮਰਦੇ। ਸੱਚੀ ਗੱਲ ਚ ਮਜ਼ਾਕ ਨਹੀਂ ਹੈਗਾ, ਮੈਂ ਜਿਹੜੀ ਗੱਲ ਕਹਿੰਦੀ ਹਾਂ, ਮੈਂ 16 ਆਨੇ ਸੱਚ ਕਹਿੰਦੀ ਹਾਂ। ਕੋਈ ਜੱਟ ਸਿੱਧਾ ਜਿਹਾ ਹੁੰਦਾ ਨਾ, ਸਿੱਧੀ ਜਿਹੀ ਗੱਲ ਕਰਦੇ ਹੁੰਦੇ ਨੇ, ਘੁਮਾ ਫਿਰਾ ਕੇ ਨਹੀਂ ਜ਼ਿਆਦਾ ਕਰਦੇ ਹੁੰਦੇ। ਦੇਖੋ, ਤੁਸੀਂ ਕਹਿ ਦੇਣਾ ਬੇਬੇ ਗੱਲ ਲੰਬੀ ਲੈ ਜਾਂਦੀ ਆ। ਜੇ ਮੈਂ ਤੁਹਾਨੂੰ ਸਮਝਾਵਾਂ ਨਾ, ਬਿਨਾਂ ਸਮਝਾਏ ਤਾਂ ਡਾਕਟਰ ਵੀ ਦਵਾਈ ਨਹੀਂ ਦਿੰਦਾ। ਹੈਂ, ਉਹ ਵੀ ਸਮਝਾਉਂਦਾ। ਜੇ ਤੁਸੀਂ ਉਹਦੀ ਗੱਲ ਨੂੰ ਸਮਝੋਗੇ ਤਾਂ ਤੁਹਾਨੂੰ ਆਰਾਮ ਆਊਗਾ। ਅਗਰ ਤੁਸੀਂ ਨਹੀਂ ਸਮਝ ਰਹੇ, ਫਟ ਤੱਕ ਡਾਕਟਰ ਤੋਂ ਪੈਸੇ ਦਿੱਤੇ, ਦਵਾਈ ਖੋਹੀ, ਚੱਲ ਤੁਰ ਪਏ। ਘਰੇ ਆ ਕੇ ਵੀ ਡਾਕਟਰ ਨੂੰ ਫੋਨ ਕਰ ਕਰ ਪੁੱਛਦਾ, ਡਾਕਟਰ ਤੁਹਾਡੇ ਨਾਲ ਗੱਲੇ ਨਹੀਂ ਕਰਦਾ ਕਿ ਤੁਸੀਂ ਉਹਨੇ ਕੇਰਾਂ ਤੁਹਾਨੂੰ ਸਮਝਾਤਾ। ਦੇਖੋ, ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਵੀ ਕਿਸੇ ਨਾਲ ਕੋਈ ਫੋਨ ਤੇ ਗੱਲ ਕਰੇ, ਹੈ ਕਿ ਨਹੀਂ? ਤੇ ਮੈਂ ਤੁਹਾਨੂੰ ਵੀਡੀਓ ਪਾਉਣੀ ਆ, ਵੀਡੀਓ ਧਿਆਨ ਨਾਲ ਵਾਚ ਕਰਿਆ ਕਰੋ। ਦੇਖੋ, ਅੱਜ ਮੈਂ ਪੀਲੀ ਸਰ੍ਹੋਂ ਦੇ ਪਾ ਪਾਉਣ ਲੱਗੀ, ਬਹੁਤ ਵੱਡੇ ਵੱਡੇ ਪਾ ਨੇ। ਹੁਣ ਜੇ ਤੁਸੀਂ ਸਟੈਪ ਲਾਈ ਜਾਓਗੇ ਵਿੱਚੋਂ, ਵੀਡੀਓ ਕੱਟਤੀ ਸੁਣ ਲਈ, ਕੱਟਤੀ ਸੁਣ ਲਈ, ਜਾਂ ਇਕਾਂਤ 'ਚ ਬੈਠ ਕੇ ਵੀਡੀਓ ਸੁਣ ਲਿਆ ਕਰੋ। ਸ਼ਾਮ ਟਾਈਮ, ਰਾਤ ਨੂੰ ਜਦੋਂ ਤੁਹਾਡਾ ਟਾਈਮ ਆ, ਉਸ ਟਾਈਮ ਸੁਣ ਲਿਆ ਕਰੋ। ਦੇਖ, ਵੀਡੀਓ ਜੇ ਆਪਾਂ ਤੁਹਾਨੂੰ ਸਮਝਾਵਾਂਗੇ ਨਹੀਂ, ਤੁਹਾਡਾ ਸਮਝ ਕੀ ਪਊ? ਹੁਣ ਕੱਲਾ ਕੱਲਾ ਪਾ, ਕੱਲਾ ਕੱਲਾ ਪਾ ਤੁਹਾਨੂੰ ਸਮਝਾਉਣਾ ਪੈਣਾ। ਇਸੇ ਕਰਕੇ ਮੈਂ YouTube ਤੇ, Facebook ਤੇ ਮੇਰੀ ਲੌਂਗ ਵੀਡੀਓ ਐਡੀ ਨਹੀਂ ਪੈਂਦੀ, ਮੈਂ YouTube ਤੇ ਆਈ ਹਾਂ। ਧਿਆਨ ਨਾਲ ਸੁਣੋ। ਪਹਿਲਾਂ ਤਾਂ ਤੁਸੀਂ ਤਿੰਨ ਚੁਟਕੀਆਂ ਪੀਲੀ ਸਰ੍ਹੋਂ ਦੀਆਂ ਲੈਣੀਆਂ ਨੇ।
ਲੈ ਕੇ ਉਹਦੇ ਵਿੱਚ ਕਪੂਰ ਬਰੀਕ ਬਰੀਕ ਕਰਕੇ ਐਂ ਭੋਰ ਲੈਣਾ, ਥੋੜ੍ਹਾ ਜਿਹਾ ਤੇਲ ਪਾ ਲੈਣਾ। ਤੇਲ ਪਾ ਕੇ ਆਪਦੇ ਜਿਹੜਾ ਘੜੀ ਦਾ ਉਲਟਾ ਸਾਈਡ ਹੁੰਦਾ, ਹੱਥ ਨੂੰ ਆਪਦੇ ਨੂੰ ਉਲਟਾ ਘੁਮਾ ਲੈਣਾ ਇਸ ਤਰ੍ਹਾਂ 7 ਵਾਰ ਘੁਮਾ ਕੇ। ਫਿਰ ਤੁਸੀਂ ਕੀ ਕਰਨਾ, ਉਹਨੂੰ ਐਂ ਐਂ ਇਕੱਠੀ ਕਰ ਲੈਣਾ। ਇਕੱਠੀ ਇਕੱਠੀ ਕਰਕੇ ਕਿਸੇ ਕਾਗਜ਼ 'ਚ ਉਹਦੀ ਗੋਲੀ ਬਣਾ ਲੈਣੀ ਆ, ਉਹ ਜਿਹੜੀ ਬਣੀ ਹੋਈ ਆ। ਹੁਣ ਤੁਸੀਂ ਇਹਨੂੰ ਜਲਾ ਦੇਣਾ। ਜੋ ਵੀ ਤੁਹਾਡੇ ਤੇ ਅੱਲ ਬਲਾ ਸੀ, ਜੋ ਵੀ ਨਜ਼ਰ ਸੀ, ਜਾਂ ਕੋਈ ਵੀ ਤੁਹਾਡੇ ਉੱਤੇ ਕੋਈ ਓਪਰੀ ਨਿਗਾਹ ਦਾ ਛਾਇਆ ਸੀ ਜਾਂ ਕੁਛ ਵੀ ਸੀ, ਤੁਹਾਨੂੰ ਮਿੰਟੋ ਸਕਿੰਟੀ ਲੱਗੂ ਵੀ ਸਾਡਾ ਸਰੀਰ ਹੌਲਾ ਹੋ ਗਿਆ। ਜਿਹੜਾ ਲੜਨ ਨੂੰ ਮਨ ਕਰਦਾ ਸੀ ਉਹ ਸ਼ਾਂਤ ਹੋ ਗਿਆ, ਜਿਹੜਾ ਹਾਏ ਕਲਾਪ ਕਰਦੇ ਸੀ, ਸਾਡੇ ਕਲਪਦੇ ਸੀ, ਉਹ ਠੀਕ ਹੋ ਗਿਆ। ਜਾਂ ਅਚਾਨਕ ਤੁਹਾਡਾ ਕੁਛ ਨਾ ਕੁਛ ਸਰੀਰ ਦੇ ਵਿੱਚ ਗੜਬੜ ਹੁੰਦੀ ਸੀ, ਕੁਝ ਦੁਖਣ ਲੱਗ ਗਿਆ, ਕਦੇ ਕੁਛ ਹੋ ਗਿਆ, ਕਦੇ ਠੀਕ ਹੋ ਗਏ, ਇਹ ਕੁਝ ਤੁਹਾਡਾ ਠੀਕ ਹੋ। ਸਿਰਫ ਇੰਨਾ ਹੀ ਕੰਮ ਕਰਨਾ। ਹੁਣ ਦੇਖੋ ਦੂਜਾ ਟੋਟਕਾ। ਹੁਣ ਜੇ ਮੈਂ ਤੁਹਾਨੂੰ ਦੂਜੇ ਵਿੱਚ ਨਹੀਂ ਸਮਝਾਉਂ, ਤੁਹਾਡੇ ਕੀ ਪੱਲੇ ਪਊਗਾ? ਦਿਨ ਦਾ ਇਹਦੇ ਵਿੱਚ ਕੋਈ ਨਹੀਂ। ਇੱਕ ਗੱਲ ਧਿਆਨ ਨਾਲ ਸੁਣ ਲਓ। ਫਿਰ ਬੇਬੇ ਜੀ ਸਾਨੂੰ ਦਿਨ ਦੱਸੋ, ਦਿਨ ਦੱਸੋ। ਭਾਈ ਜਿੱਥੇ ਦਿਨ ਦੱਸਣਾ ਹੁੰਦਾ ਉੱਥੇ ਮੈਂ ਦਿਨ ਦੱਸਦੀ ਹਾਂ। ਇਹਦੀ ਨਾ ਹੀ ਕੋਈ ਤਿੱਥ ਆ, ਨਾ ਹੀ ਕੋਈ ਦਿਨ ਆ, ਨਾ ਹੀ ਕੋਈ ਟਾਈਮ ਆ। ਜਿਹੜਾ ਟਾਈਮ ਵਾਲਾ ਹੋਊ ਮੈਂ ਤੁਹਾਨੂੰ ਉਹ ਵੀ ਦੱਸੂ। ਇਹ ਕਈ ਪਾ ਨੇ, ਧਿਆਨ ਨਾਲ ਸੁਣੋ। ਹੁਣ ਦੂਜੇ ਪਾ 'ਚ ਆ ਜਾਓ। ਜੇ ਤੁਹਾਡੇ ਦੁਸ਼ਮਣ ਤੁਹਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ, ਬਹੁਤ ਜ਼ਿਆਦਾ ਪਰੇਸ਼ਾਨ। ਦੁਸ਼ਮਣ ਇਹ ਨਹੀਂ ਹੁੰਦਾ ਤੁਹਾਡਾ ਮਕਾਨ ਬਣਦਾ ਦੇਖ ਕੇ ਨਹੀਂ ਜਰਦੇ। ਤੁਹਾਡੇ ਕਈ ਵਾਰੀ ਕੋਈ ਆਸ ਪੜੋਸ, ਤੁਹਾਡਾ ਕੋਈ ਯਾਰ ਦੋਸਤ, ਦੁਸ਼ਮਣ ਦੇ ਮੱਥੇ ਤੇ ਨਹੀਂ ਲਿਖਿਆ ਹੁੰਦਾ ਦੁਸ਼ਮਣ ਕੌਣ ਹੁੰਦਾ। ਦੁਸ਼ਮਣ ਉਹੀ ਨਹੀਂ ਹੁੰਦਾ ਜਿਹਦੇ ਨਾਲ ਖੂਨ ਕਹਾੜੇ ਹੋਏ ਹੁੰਦੇ ਨੇ। ਗੁਪਤ ਦੁਸ਼ਮਣ ਜ਼ਿਆਦਾ ਪਾ ਰਹੇ ਨੇ ਆਪਣੀ ਬੁੱਕਲ ਦੇ ਵਿੱਚ, ਜਿਨ੍ਹਾਂ ਦਾ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਵੀ ਇਹ ਸਾਡੇ ਦੁਸ਼ਮਣ ਨੇ। ਤੁਹਾਡੀ ਹਰ ਇੱਕ ਚੀਜ਼ ਦੇ ਉੱਤੇ ਬੁਰਾ ਸਮਝਦੇ। ਜਦੋਂ ਤੁਸੀਂ ਕੋਈ ਟੂਮ, ਸੋਨੇ ਦਾ ਤਗਾਦਾ, ਟੂਮ ਕੁਛ ਵੀ ਕਰਾ ਕੇ ਆਪਣੇ ਯਾਰਾਂ ਦੋਸਤਾਂ ਸਹੇਲੀਆਂ ਨੂੰ ਦਿਖਾਉਂਦੇ ਤਾਂ ਉਹਦੇ ਵਿੱਚ ਵੀ ਕਈ ਗੜਬੜਾਂ ਹੋ ਜਾਂਦੀਆਂ ਨੇ। ਹੈਂ, ਉਹ ਸੀਗਾ ਜਿਹੜਾ ਪਹਿਲਾ ਟੋਟਕਾ ਤੁਹਾਨੂੰ ਦੱਸਾਂ, ਨਜ਼ਰ ਫਜ਼ਰ ਸਭ ਕਾਸ ਤੋਂ ਕੀਤਾ ਕਰਾ, ਜੋ ਵੀ ਤੁਹਾਡੇ ਤੇ ਮਾੜਾ ਮੋਟਾ ਅਲਜੁਲ ਸੀ। ਇਹ ਤਾਂ ਹੁਣ ਧਿਆਨ ਨਾਲ ਸੁਣਿਓ, ਇਹ ਉਸ ਤੋਂ ਕੈੜਾ। ਤੁਸੀਂ ਕਿਸੇ ਵੀ ਕਿਸਮ ਦਾ ਤੁਹਾਡੇ ਘਰ ਦੇ ਉੱਤੇ ਕਿਸੇ ਨੇ ਕੁਛ ਮਾੜਾ ਮੋਟਾ ਕਰਤਾ, ਕੁਛ ਵੀ ਕਰਤਾ, ਤੁਹਾਡੀ ਦੁਕਾਨ, ਮਕਾਨ, ਕਾਰੋਬਾਰ, ਲੋਕੀ ਨਜ਼ਰਾਂ ਬਹੁਤ ਵੱਡੀਆਂ ਵੱਡੀਆਂ ਲਾਉਂਦੇ ਨੇ। ਇਹ ਮੰਨਣੀ ਪਊ, ਬਜ਼ੁਰਗ ਤੋਂ ਲੈ ਕੇ ਬੱਚੇ ਤੱਕ ਇਹ ਕੰਮ ਹੋ ਜਾਂਦਾ। ਹੁਣ ਤੁਸੀਂ ਕੀ ਕਰਨਾ, ਦੂਜਾ ਟੋਟਕਾ ਇਹ ਹੈ ਦੁਸ਼ਮਣ ਲਈ। ਤੁਸੀਂ ਥੋੜ੍ਹੀ ਜਿਹੀ ਸਰ੍ਹੋਂ ਲੈਣੀ ਆ ਹੱਥ ਦੇ ਉੱਤੇ, ਲੈ ਕੇ ਸਰ੍ਹੋਂ ਨੂੰ ਤੁਸੀਂ ਉਸ ਦੁਸ਼ਮਣ ਦਾ ਨਾਂ ਲੈਣਾ ਜਿਹੜਾ ਤੁਹਾਡਾ ਦੁਸ਼ਮਣ ਆ। ਉਦੋਂ ਬਾਅਦ ਇਸ ਸਰ੍ਹੋਂ ਨੂੰ ਵਿੱਚ ਕਪੂਰ ਰਲਾ, ਨਹੀਂ ਸੌਰੀ, ਇਹਦੇ ਵਿੱਚ ਕਪੂਰ ਨਹੀਂ ਹੈਗਾ।
ਨਹੀਂ, ਕਪੂਰ ਨਹੀਂ ਹੈਗਾ ਇਹਦੇ ਵਿੱਚ, ਕਿ ਮੈਨੂੰ ਵੀ ਧਿਆਨ ਨਾਲ ਇਹ ਗੱਲਾਂ ਫਿਰ ਤੁਸੀਂ ਦੁਬਾਰਾ ਹੋਏ। ਇਸ ਸਰ੍ਹੋਂ ਨੂੰ ਆਪਦੇ ਘਰ ਤੋਂ ਬਾਹਰ ਲਿਜਾ ਕੇ, ਆਪਦੇ ਦੁਸ਼ਮਣ ਦਾ ਨਾਮ ਲੈ ਕੇ, ਜਿਹੜੀ ਤੁਹਾਡੇ ਪੈਰ ਦੀ ਜੁੱਤੀ ਆ, ਸੱਜੇ ਪੈਰ ਦੀ ਜੁੱਤੀ ਨਾਲ ਉਹਨੂੰ ਬਰੀਕ ਰਗੜ ਦਿਓ, ਬਿਲਕੁਲ ਮਸਲ ਦਿਓ ਐਨ ਪੈਰ ਨਾਲ ਹੀ। ਜਿਹੜੀ ਪੈਰ ਦੇ ਵਿੱਚ ਜੁੱਤੀ ਪਾਈ ਨਾ, ਪੂਰੇ ਜ਼ੋਰ ਦੇ ਨਾਲ ਬਰੀਕ ਕਰ ਦਿਓ ਐਨ। ਸੜਕ ਤੇ ਬਾਹਰ ਜਾ ਕੇ, ਘਰੇ ਨਹੀਂ ਕਰਨਾ। ਜੇ ਘਰੇ ਕਰਤਾ ਫਿਰ ਤਾਂ ਅੰਦਰ ਹੀ ਰਹਿ ਜੂ ਸਭ ਕੁਝ। ਬਾਹਰ ਕਰਨਾ ਹੈ, ਗੌਰ ਨਾਲ ਗੱਲ ਸੁਣ ਲਿਆ ਕਰੋ, ਬਾਹਰ ਕਰਨਾ, ਕਿਸੇ ਵੀ ਦਿਨ ਕਰ ਸਕਦੇ ਹੋ। ਇਹ ਹੋ ਗਿਆ ਆਪਣਾ ਦੂਜਾ ਟੋਟਕਾ। ਤੇ ਤੀਜਾ ਹੈਗਾ ਆਪਣਾ, ਜੇ ਤੁਹਾਡੀ ਦੁਕਾਨ ਕਿਸੇ ਵੀ ਢੰਗ ਨਾਲ ਨਹੀਂ ਚੱਲਦੀ, ਕਦੇ ਚੱਲ ਪਈ ਤੇ ਕਦੇ ਬੰਦ ਹੋ ਗਈ, ਕੋਈ ਵੀ ਤੁਹਾਡੇ ਛੋਟੇ ਛੋਟੇ ਕੰਮ ਨੇ, ਕਦੇ ਚੱਲਦੇ ਨੇ ਤੇ ਕਦੇ ਬੰਦ ਹੋ ਜਾਂਦੇ, ਕਦੇ ਰੁਕ ਜਾਂਦੇ ਨੇ। ਇਹ ਵੀ ਕਈ ਵਾਰੀ ਕੀਤਾ ਕਰਾਇਆ ਜਾਂ ਕਿਸੇ ਦੀ ਨਜ਼ਰ ਜਾਂ ਕੁਛ ਵੀ ਹੋ ਸਕਦਾ ਹੁੰਦਾ, ਜਾਂ ਕਈ ਵਾਰੀ ਓਪਰੀ, ਜਿਹਨੂੰ ਆਪਾਂ ਕਹਿੰਦੇ ਵੀ ਓਪਰੀ ਚੀਜ਼ ਆ ਗਈ ਘਰ ਦੇ ਵਿੱਚ, ਜਿਹਨੂੰ ਹੁਣ ਅੱਜ ਕੱਲ੍ਹ ਨਕਾਰਾਤਮਕ ਸ਼ਕਤੀਆਂ ਦੱਸਦੇ ਨੇ ਜਾਂ ਕੁਛ ਵੀ ਦੱਸਦੇ ਨੇ, ਉਹ ਆ ਜਾਂਦੀਆਂ ਨੇ। ਉਹਦੇ ਨਾਲ ਤੁਹਾਡੀ ਅਚਾਨਕ ਚੱਲਦੀ ਚੱਲਦੀ ਜਿਹੜੀ ਹੈਗੀ ਆ ਦੁਕਾਨ ਰੁਕਣੀ ਸ਼ੁਰੂ ਹੋ ਜਾਂਦੀ ਆ। ਤੁਸੀਂ ਹੁਣ ਕਰਨਾ ਕੀ ਆ ਇਹਦੇ ਵਾਸਤੇ? ਦੇਖੋ ਸਰ, 5 ਕੁ ਰੁਪਈਏ ਦਾ ਮੈਂ ਪਾ ਦੱਸਦੀ ਹਾਂ, ਕੋਈ ਜ਼ਿਆਦਾ ਤਾਂ ਦੱਸਦੀ ਨਹੀਂ ਹੁੰਦੀ। ਇਹ ਚੀਜ਼ਾਂ ਸਾਰਿਆਂ ਦੇ ਘਰੇ ਪਈਆਂ ਹੁੰਦੀਆਂ ਨੇ। ਹੁਣ ਤੁਸੀਂ ਇੱਕ ਚੁਟਕੀ ਐਸ ਖੂੰਜੇ ਰੱਖਣੀ ਆ ਦੁਕਾਨ ਦੇ, ਚਾਰਾਂ ਖੂੰਜਿਆਂ ਦੇ ਵਿੱਚ, ਕੋਨਿਆਂ ਦੇ ਵਿੱਚ ਪੀਲੀ ਸਰ੍ਹੋਂ ਰੱਖਣੀ ਆ। ਕਾਗਜ਼ ਦੇ ਵਿੱਚ ਪਾ ਕੇ ਰੱਖ ਦੋਗੇ, ਛੇਤੀ ਚੱਕੀ ਜਾਊਗੀ। ਫਿਰ ਉਸ ਨੂੰ ਇਕੱਠੀ ਕਰ ਲਓ। ਇਕੱਠੀ ਕਰਕੇ ਆਪਦੀ ਦੁਕਾਨ ਤੋਂ ਬਾਹਰ ਸੜਕ ਦੇ ਉੱਤੇ ਲਿਜਾ ਕੇ ਸੁੱਟ ਦਿਓ। ਕਿਸੇ ਦਾ ਇਹ 'ਚ ਬੁਰਾ ਨਹੀਂ ਹੈਗਾ। ਉੱਤੋਂ 'ਚ ਗੱਡੀਆਂ ਨਿਕਲਣਗੀਆਂ, ਉਹਨੂੰ ਲਤੜੀ ਜਾਣਗੀਆਂ, ਉਹਨੂੰ ਬਰੀਕ ਕਰੀ ਜਾਣਗੀਆਂ। ਤੁਹਾਡੀ ਜਿਹੜੀ ਦੁਕਾਨ ਦੇ ਉੱਤੇ ਗਾਹਕ ਨਹੀਂ ਸੀ ਆਉਂਦਾ ਜਾਂ ਬੰਦ ਪਈ ਸੀ, ਰੁਕੀ, ਵਾਰ-ਵਾਰ ਰੁਕਦੀ ਸੀ, ਤੇ ਉਹ ਤੁਹਾਡੀ ਦੁਕਾਨ ਚੱਲਣੀ ਸ਼ੁਰੂ ਹੋ ਜਾਊਗੀ। ਇਹ ਕੰਮ ਵੀ ਤੁਸੀਂ ਵਾਰ-ਵਾਰ ਕਰਦੇ ਰਹਿਣਾ, ਕਿਉਂ ਇਹ ਰੁਕਾਵਟਾਂ ਵਾਰ-ਵਾਰ ਆਉਂਦੀਆਂ ਰਹਿੰਦੀਆਂ ਨੇ। ਆਪਾਂ ਕਹਿੰਦੇ ਅਸੀਂ ਜੀ ਕੇਰਾਂ ਪਾ ਕਰ ਲਿਆ, ਹੁਣ ਸਾਨੂੰ ਕੋਈ ਲੋੜ ਨਹੀਂ। ਨਹੀਂ, ਨਹੀਂ, ਇਹ ਤੁਹਾਨੂੰ ਇਹ ਕੰਮ ਸਾਰੇ ਵਾਰ-ਵਾਰ ਕਰਨੇ ਪੈਣੇ ਨੇ। ਤੁਹਾਡੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਇਹ। ਦੇਖੋ, ਬੁਰਾ ਕਿਸੇ ਦਾ ਨਹੀਂ, ਰਗੜੀ ਉਹ ਬਰੀਕ ਹੋ ਜੂਗੀ। ਹੁਣ ਹੈਗਾ ਆਪਣੇ ਕੋਲੇ ਚੌਥਾ ਟੋਟਕਾ। ਹੁਣ ਦੇਖੋ, ਤੁਸੀਂ ਧਿਆਨ ਨਾਲ ਸੁਣਿਆ ਕਰੋ, ਫਿਰ ਤੁਸੀਂ ਕਹਿੰਦੇ ਹੋ, ਬੇਬੇ ਸਾਨੂੰ ਤਾਂ ਜੀ ਪਤਾ ਹੀ ਨਹੀਂ ਲੱਗਿਆ। ਇਹ ਹੈ ਫੈਕਟਰੀ ਵਾਲਿਆਂ ਵਾਸਤੇ, ਜਿਹਦੀ ਚੱਲਦੀ ਚੱਲਦੀ ਫੈਕਟਰੀ ਦੀਆਂ ਮਸ਼ੀਨਾਂ ਖਰਾਬ ਹੋ ਜਾਂਦੀਆਂ ਅਚਾਨਕ। ਤੇ ਫਿਰ ਤੁਸੀਂ ਕੀ ਕਹਿੰਦੇ ਜੀ, ਸਾਡੀ ਤਾਂ ਚੱਲਦੀ ਸੀ ਵਧੀਆ ਫੈਕਟਰੀ, ਪਤਾ ਨਹੀਂ ਕੀ ਹੋ ਗਿਆ, ਬੰਦ ਹੋ ਗਈ ਜਾਂ ਜੇ ਹੋ ਗਿਆ, ਉਹ ਹੋ ਗਿਆ, ਹੈ ਕਿ ਨਹੀਂ? ਉਹਦੇ ਵਿੱਚ ਵੀ ਬਹੁਤ ਗੱਲਾਂ ਹੁੰਦੀਆਂ ਨੇ।
ਤੁਸੀਂ ਕਹਿੰਦੇ ਹੁਣ ਤਾਂ ਹਜੇ ਮਿਸਤਰੀ ਨੂੰ ਦਿਖਾਈ ਸੀ ਮਸ਼ੀਨ, ਐਡੀ ਛੇਤੀ ਮਸ਼ੀਨ ਨੂੰ ਕੀ ਹੋ ਗਿਆ? ਹੁਣ ਹਜੇ ਮਿਸਤਰੀ ਠੀਕ ਕਰਕੇ ਦੁਬਾਰਾ ਫਿਰ ਚੰਗੀ ਭਲੀ ਮਸ਼ੀਨ ਖੜ੍ਹ ਜਾਂਦੀ ਆ। ਦੇਖੋ, ਇਹ ਜਿਨ੍ਹਾਂ ਨਾਲ ਹੁੰਦਾ ਉਹੀ ਇਸ ਕੰਮ ਨੂੰ ਜਾਣ ਸਕਦੇ ਨੇ, ਦੂਜੇ ਦੇ ਭਾਅ ਮਜ਼ਾਕ ਹੁੰਦਾ। ਦੇਖੋ, ਬੜਾ ਸਸਤਾ ਜਿਹਾ ਸੌਖਾ ਜਿਹਾ ਕੰਮ ਆ। ਕਿਸੇ ਵੀ ਦਿਨ ਤੁਸੀਂ ਜਿਹੜਾ ਬਾਜ਼ਾਰ ਜਾਓ, ਬੱਚਿਆਂ ਨੂੰ ਖੇਡਣ ਵਾਲਾ ਜਿਹੜਾ ਖਿਡੌਣਾ ਹੁੰਦਾ, ਬੱਚਿਆਂ ਦਾ ਖੇਡਣ ਵਾਲਾ ਖਿਡੌਣਾ, ਤੁਸੀਂ ਉਹ ਖਿਡੌਣਾ ਲਿਆ ਕੇ ਜੇ ਤੁਹਾਡੇ ਪੰਜ ਮਸ਼ੀਨਾਂ ਨੇ, ਪੰਜਾਂ 'ਤੇ ਲਟਕਾ ਦਿਓ, 11 ਨੇ 11 'ਤੇ, 2 ਨੇ 2 'ਤੇ। ਉਹ ਖਿਡੌਣਾ ਮਸ਼ੀਨ ਦੇ ਉੱਪਰ, ਜਿਹੜਾ ਮਸ਼ੀਨ ਦੇ ਬਿਲਕੁਲ ਉੱਪਰ ਆ ਜਾਵੇ, ਇਹ ਨਹੀਂ ਵੀ ਮਸ਼ੀਨ ਦੇ ਉੱਤੇ ਹੀ ਰੱਖਣਾ, ਹੋਰ ਉਹ ਨਾ ਹੋਵੇ, ਜਾਣੀ ਤੁਹਾਡੀ ਮਸ਼ੀਨ ਦੇ ਉੱਤੇ ਹੋਵੇ, ਕਿਸੇ ਚੀਜ਼ ਨਾਲ ਬੰਨ੍ਹ ਕੇ ਐਸ ਥੱਲੇ ਮਸ਼ੀਨ ਆ ਤੇ ਉੱਪਰ ਉਹ ਹੋਵੇ ਖਿਡੌਣਾ। ਤੇ ਦੇਖੋ ਫਿਰ ਫੈਕਟਰੀਆਂ ਚੱਲਦੀਆਂ ਤੇ ਤੁਹਾਡੀ ਜਿਹੜੀ ਸਮੱਸਿਆ, ਪਰ ਇਹ ਕਰਨਾ ਤੁਹਾਨੂੰ ਦੇਖੋ ਕੰਮ ਬਾਰ-ਬਾਰ ਪਊ। ਤੋ ਇਹ ਜਿਹੜੀਆਂ ਚੀਜ਼ਾਂ ਨੇ ਅੱਲ ਬੁਲਾਰੇ, ਦੇਖੋ ਛੋਟੇ ਛੋਟੇ ਟੋਟਕੇ ਨੇ, ਜੁਗੋ ਜੁਗੋ ਦੇ ਨੇ, ਇਹ ਕੋਈ ਕਿਸੇ ਦੇ ਬਾਪ ਦੇ ਨਹੀਂ, ਨਾ ਮੇਰੇ ਨਾ ਕਿਸੇ ਹੋਰ ਦੇ। ਇਹ ਜਾਣੀ ਲੋਪ ਹੋ ਗਏ ਸੀ। ਲੋਪ ਕੀ ਸਾਡੀ ਦੁਨੀਆ ਕਿਸੇ ਵਜ੍ਹਾ ਚਾਹੇ ਡਰਦੀ ਲਾ ਲਓ, ਚਾਹੇ ਸਮਝ ਲਓ ਵੀ ਸਾਡੇ ਲੋਕਾਂ ਨੂੰ ਡਰਾਇਆ ਜਾਂਦਾ ਇੰਨਾ ਕਿ ਜੇ ਤੁਸੀਂ ਉਪਾਅ ਦੱਸੋਗੇ, ਟੋਟਕੇ ਦੱਸੋਗੇ, ਤੁਹਾਡੇ ਨਾਲ ਜੇ ਹੋਊ ਵੋ ਹੋਊ। ਦੇਖੋ, ਬੁਰਾ ਕਰਨ ਵਾਲੀ ਦੁਨੀਆ ਦਾ ਆਪਾਂ ਮੰਨਦੇ ਹਾਂ, ਜੋ ਮਰਜ਼ੀ ਕਾਨੂੰਨ ਬਣਨਾ ਚਾਹੀਦਾ। ਪਹਿਲੀ ਤਾਂ ਗੱਲ, ਮੈਂ ਕਿਸੇ ਦਾ ਬੁਰਾ ਨਾ ਕਰਦੀ ਹਾਂ ਤੇ ਨਾ ਮੈਂ ਕਰਾਂਗੀ, ਇਹ ਮੈਂ ਗਰੰਟੀ ਦੀ ਗੱਲ ਕਹਿੰਦੀ ਹਾਂ। ਜੇ ਕੋਈ ਮੈਨੂੰ ਕਹੂਗਾ ਵੀ ਨਾ ਵੀ ਬੁਰਾ ਕਰਨ ਵਾਲਾ, ਬੁਰਾ ਕਰਨ ਵਾਲਾ ਮੇਰੇ ਕੋਲ ਕੋਈ ਉਪਾਅ ਹੀ ਨਹੀਂ ਹੈਗਾ। ਹੈ ਆਪਣੇ ਕੋਲੇ ਭਲਾ ਕਰਨ ਵਾਲੇ ਉਪਾਅ ਨੇ। ਪਹਿਲੀ ਗੱਲ, ਮੈਂ ਕਿਸੇ ਤੋਂ ਪੈਸਾ ਨਹੀਂ ਲੈਂਦੀ। ਮੇਰੇ ਦੋ ਚੈਨਲ ਨੇ YouTube ਤੇ, ਇੱਕ ਸਹਿਲਜੋਤ ਸੋਮਲ, ਦੂਜਾ ਹੈਗਾ ਮੇਰਾ God is one. ਮੇਰੇ ਕੋਈ ਇੰਸਟਾ ਤੇ ਆਈਡੀ ਨਹੀਂ ਚੱਲਦੀ, ਕਿਤੇ ਮੇਰੀ ਕੋਈ ਆਈਡੀ ਨਹੀਂ ਚੱਲਦੀ ਕੋਈ ਤੁਹਾਨੂੰ ਫਾਲਤੂ ਲੁੱਟੇ। ਮੇਰੀਆਂ ਦੋ ਹੀ YouTube ਆਈਡੀਆਂ ਨੇ, ਦੋ ਹੀ ਮੇਰੀ ਫੇਸਬੁੱਕ ਆਈਡੀਆਂ ਨੇ, ਸਹਿਲਜੋਤ ਸੋਮਲ ਤੇ ਦੂਜੀ ਹੈਗੀ ਆ ਸਵਰਾਜ 855। ਕਈ ਲੋਕੀ ਮੈਂ ਦੇਖਦੀ ਹਾਂ ਅੱਜ ਕੱਲ੍ਹ ਸਾਡੇ ਕੋਲ ਸਾਡੇ ਰਿਸ਼ਤੇਦਾਰ ਵੀਡੀਓ ਭੇਜਦੇ ਨੇ ਵੀ ਆਹ ਤੁਹਾਡੀ YouTube ਤੇ ਕਿਸੇ ਦੇ ਪਾਈ, ਕਿਸੇ ਦੇ ਚੈਨਲ ਤੇ, ਆਹ ਤੁਹਾਡੀ ਇੰਸਟਾ ਤੇ ਪਾਈ, ਆਹ ਤੁਹਾਡੀ ਕਿਤੇ ਹੋਰ ਪਾਈ ਹੋਈ ਆ। ਆਪਦੇ ਚੈਨਲ ਬਣਾਈ ਬੈਠੇ ਨੇ ਉਹ ਲੋਕ। ਉਹਨਾਂ ਲਈ ਵੀ ਠੀਕ ਆ, ਆਪਾਂ ਕਾਰਵਾਈ ਕਰਾਂਗੇ, ਕੋਈ ਗੱਲ ਨਹੀਂ, ਦੇਖਦੇ ਹਾਂ, ਮੈਂ ਮੋਹਾਲੀ ਜਾ ਕੇ ਆਉਂਗੀ। ਤੇ ਹੁਣ ਤੁਸੀਂ ਇੱਕ ਹੋਰ ਉਪਾਅ, ਉਹ ਹੈਗਾ ਜਦੋਂ ਤੁਸੀਂ ਘਰ ਤੋਂ ਬਾਹਰ ਜਾਂਦੇ ਹੋ, ਅਚਾਨਕ ਤੁਹਾਡੀ ਜੁੱਤੀ ਦਾ ਕੁਛ ਨਾ ਕੁਛ ਵਿਗੜ ਜਾਂਦਾ, ਟੁੱਟ ਗਈ, ਪੈਰ ਚੋਂ ਨਿਕਲ ਗਈ, ਐਂ ਹੋ ਗਿਆ, ਜਾਂ ਤਲਾ ਤੁਰਿਆ ਜਾਂਦਾ, ਤਲਾ ਅੱਡੋ ਅੱਡੀ ਹੋ ਜਾਂਦਾ, ਜਾਂ ਫਿਰ ਸੈਂਡਲ ਦੀ ਬੱਦਰੀ ਟੁੱਟ ਗਈ ਜਾਂ ਚੱਪਲ ਦੀ ਟੁੱਟ ਗਈ, ਕੁਛ ਵੀ ਇਹੋ ਜਿਹਾ ਕੁਛ ਹੁੰਦਾ ਰਹਿੰਦਾ ਤੁਹਾਡੇ ਨਾਲ। ਫਿਰ ਅਚਾਨਕ ਘਰੋਂ ਬਾਹਰ ਗੱਡੀ ਕੱਢੀ ਆ ਤੇ ਜਦੇ ਖਰਾਬ ਹੋ ਗਈ, ਚਲਦੀ ਚਲਦੀ ਸਟਾਰਟ ਹੀ ਨਹੀਂ ਹੋ ਰਹੀ।
ਜਾਂ ਫਿਰ ਥੋੜ੍ਹੇ ਜਿਹਾ ਗਏ ਫਰਕ ਨਾਲ ਘਰ ਤੋਂ ਦੂਰ ਗਏ ਤੇ ਗੱਡੀ ਦਾ ਥੋੜ੍ਹਾ ਵਾਲਾ ਨੁਕਸਾਨ ਹੋ ਗਿਆ, ਐਕਸੀਡੈਂਟ ਹੋ ਗਿਆ। ਇਹਦੇ ਲਈ ਇੱਕ ਉਪਾਅ ਤੁਸੀਂ ਕਰਨਾ, ਦੇਖੋ ਤੁਸੀਂ ਧਿਆਨ ਨਾਲ ਗੱਲ ਪਹਿਲਾਂ ਇਹ ਸੁਣਿਆ ਕਰੋ, ਤੁਸੀਂ ਕਰਨਾ, ਮੈਂ ਨਹੀਂ ਕਰ ਸਕਦੀ। ਘਰ ਤੋਂ ਜਾਣ ਤੋਂ ਪਹਿਲਾਂ ਥੋੜ੍ਹੀ ਜਿਹੀ ਪੀਲੀ ਸਰ੍ਹੋਂ ਲੈ ਕੇ ਕਿਸੇ ਪੋਲੀਥੀਨ ਦੇ ਲਿਫਾਫੇ ਦੇ ਵਿੱਚ ਜਾਂ ਫਿਰ ਇੱਕ ਕੌਲੀ ਲਾ ਲਓ ਜਾਂ ਇੱਕ ਡੱਬੀ ਲਾ ਲਓ ਛੋਟੀ ਜਿਹੀ, ਉਹਦੇ ਵਿੱਚ ਡੇਲੀ 7 ਦਿਨ ਇਹ ਕੰਮ ਕਰਨਾ। ਤੁਸੀਂ ਥੋੜ੍ਹੀ ਜਿਹੀ ਸਰ੍ਹੋਂ ਵਿੱਚ ਪਾ ਦੇਣੀ ਆ। ਤੁਸੀਂ ਦਫ਼ਤਰ ਜਾਂਦੇ ਹੋ, ਤੁਸੀਂ ਕਿਤੇ ਵੀ ਕੰਮ 'ਤੇ ਜਾ ਰਹੇ ਹੋ, ਚਾਹੇ ਖੇਤੀ ਦਾ ਕੰਮ ਕਰਦੇ ਹੋ, ਚਾਹੇ ਕੋਈ ਵੀ ਕਰਦੇ ਹੋ, ਸਾਰਿਆਂ ਲਈ ਹੈ ਉਪਾਅ, ਇਹ ਇੱਕ ਲਈ ਨਹੀਂ ਹੈਗਾ। ਪਤਾ ਨਹੀਂ ਕਿਹਨੂੰ ਕਾਰਗਲ ਹੋ ਜਾਣਾ, ਕਿਹਦੇ ਉੱਤੇ ਇੰਨਾ ਇਹਨੇ ਕਿਰਪਾ ਕਰਨੀ ਹੈ। ਇੱਕ ਮੇਰਾ ਵੀਰ ਤੋਲੇ ਲੂਣੇ ਤੋਂ ਫੋਨ ਆਇਆ ਸੀ, ਥੋੜ੍ਹੇ ਕੁ ਦਿਨ ਹੋ ਗਏ, ਉਦੋਂ ਮੈਂ ਫੋਨ ਚੱਕ ਕੇ ਗੱਲ ਕਰ ਲੈਂਦੀ ਸੀ ਜਦੋਂ ਮੈਂ, ਉਹ ਮੈਨੂੰ ਕਹਿੰਦਾ ਭੈਣ ਬੜਾ ਔਖੇ ਆਏ ਤੇ ਐਂ ਗੱਲ ਹੋ ਗਈ। ਮੈਂ ਕਿਹਾ ਗੱਲ ਸੁਣ ਭਰਾਵਾ, ਵੀਡੀਓ ਵਾਚ ਕਰ ਮੇਰੇ ਕੋਲ, ਮੈਂ ਤੈਨੂੰ ਕੀ ਦੱਸਾਂ। ਮੈਂ ਕਿਹਾ ਮੈਂ ਇਸ ਟਾਈਮ ਧਾਰਾਂ ਚੋਣ ਲੱਗੀ ਹਾਂ, ਹੈਂ। ਮੈਂ ਕਿਹਾ ਘਰ ਦੇ ਭਾਂਡੇ ਭੰਨ ਦੇਣਗੇ, ਮੇਰਾ ਵੀ ਜੁੱਲੀ ਤੱਪੜਾ ਚੱਕ ਕੇ ਬਾਹਰ ਮਾਰਨਗੇ, ਕਹਿਣਗੇ ਕਿੱਥੇ ਸਿਆਪਾ ਪਾਇਆ ਇਹਨੇ, ਹੈਂ, ਟਾਈਮ ਨਾਲ ਰੋਟੀ ਨਹੀਂ ਬਣਦੀ ਟਾਈਮ ਨਾਲ। ਉੱਧਰ ਮੈਂ ਕਿਹਾ ਭਈਏ ਆ ਕੇ ਕੌਲੀਆਂ ਖੜਕਾਉਣਗੇ, ਮੈਂ ਤੁਹਾਡਾ ਫੋਨ ਸੁਣੀ ਜਾਊਂਗੀ। ਮੈਂ ਕਿਹਾ ਵੀਰੇ ਵੀਡੀਓ ਵਾਚ ਕਰ। ਉਹਦਾ ਕਮੈਂਟ ਆਇਆ, ਕਹਿੰਦਾ ਭੈਣੇ ਸਾਨੂੰ 4 ਦਿਨ ਹੋ ਗਏ ਇਹ ਤੁਹਾਡਾ ਕੰਮ ਉਪਾਅ ਕਰਨ ਲੱਗਿਆ ਨੂੰ। ਕਹਿੰਦਾ ਸਾਡੇ ਕੰਮ ਜਿਹੜੇ ਵਿਚਾਰੇ ਬੜੇ ਪਰੇਸ਼ਾਨ ਸੀ, ਜਿੱਦਣ ਉਹਨਾਂ ਨੇ ਮੈਨੂੰ ਫੋਨ ਕੀਤਾ ਇੰਨੇ ਕੁ ਪਰੇਸ਼ਾਨ ਸੀ, ਮੈਂ ਕਹਿੰਦੀ ਹਾਂ ਬਹੁਤ ਪਰੇਸ਼ਾਨ ਸੀ, ਪਰ ਉਹਨਾਂ ਦੀ ਸਰਧਾ ਭਾਵਨਾ ਨੂੰ ਰੱਬ ਨੇ ਫੋਨ ਲਾਏ ਨੇ, ਮੈਂ ਸੌਰੀ ਰੱਬ ਨੇ ਭਾਗ ਲਾਏ ਨੇ, ਮੈਂ ਕੌਣ ਹੈ ਕਿ ਨਹੀਂ। ਉਹਨਾਂ ਦਾ ਕੰਮ ਚੱਲਣਾ ਸ਼ੁਰੂ ਹੋ ਗਿਆ। ਉਹਨਾਂ ਦਾ ਕਮੈਂਟ ਕੱਲ੍ਹ ਮੇਰੇ ਕੋਲੇ ਆਇਆ। ਦੇਖੋ ਮੈਂ ਕਿਹੜਾ ਕਿਸੇ ਤੋਂ ਕੋਈ ਪੈਸਾ ਲੈਂਦੀ ਹਾਂ, ਹੈ ਕਿ ਨਹੀਂ? ਫਰੀ ਦੀ ਚੀਜ਼ ਆ, ਫਰੀ 'ਚ ਕੋਈ ਸੁੱਟਦਾ, ਕੋਈ ਦੇਖੋ ਚੱਕਦਾ, ਕੋਈ ਖਾਂਦਾ, ਕੋਈ ਅਗਲਾ ਕਹਿੰਦਾ ਸੁੱਟੋ ਪਰੇ, ਫਰੀ ਚੀਜ਼ ਆ, ਕੀ ਕਰਨੀ ਆ ਚੀਜ਼, ਇਹ ਨਹੀਂ ਖਾਈਦੀ। ਇਹ ਗੱਲ ਆਮ ਜਿਹੀ ਆ ਇੱਕ ਸਾਡੇ ਲੋਕਾਂ ਦੀ। ਹੁਣ ਤੁਸੀਂ ਇਹ ਸਰ੍ਹੋਂ ਨੂੰ ਕਰਨਾ ਕੀ ਹੈ, ਚਲੋ ਇਹ ਤਾਂ ਆਪਣਾ ਹਾਸਾ ਮਜ਼ਾਕ ਹੋ ਗਿਆ। ਜਿਹੜੀ ਤੁਸੀਂ 7 ਦਿਨ ਦੀ ਸਰ੍ਹੋਂ ਇਕੱਠੀ ਕੀਤੀ ਹੈ, ਇਸ ਸਰ੍ਹੋਂ ਨੂੰ ਤੁਸੀਂ 7ਵੇਂ ਦਿਨ ਕਪੂਰ ਪਾ ਕੇ ਸਾੜ ਦੇਣਾ। ਹਾਂਜੀ, ਇਸ ਨੂੰ ਕਪੂਰ ਪਾ ਕੇ ਥੋੜ੍ਹਾ ਜਿਹਾ ਤੁਸੀਂ ਸਾੜ ਦੇਣਾ। 1 ਮਿੰਟ ਰੁਕਿਓ, ਮੈਨੂੰ ਸਮਾਰਤੀ ਦੇ। ਹਾਂਜੀ, ਥੋੜ੍ਹਾ ਜਿਹਾ ਕਪੂਰ ਪਾਉਣਾ ਵਿੱਚ ਤੇ ਸਰ੍ਹੋਂ ਦੇ ਬਰੀਕ ਕਰ ਲਿਓ, ਥੋੜ੍ਹਾ ਜਿਹਾ ਵਿੱਚ ਸਰ੍ਹੋਂ ਦਾ ਤੇਲ ਪਾ ਲਿਓ। ਨਹੀਂ ਸੌਰੀ, ਸਰ੍ਹੋਂ ਦਾ ਤੇਲ ਨਹੀਂ ਪਾਉਣਾ, ਕਪੂਰ ਹੀ ਪਾਉਣਾ, ਰਲਾ ਲਿਓ। ਰਲਾ ਕੇ ਤੁਸੀਂ ਇਹਨੂੰ ਆਪਦੇ ਘਰ ਤੋਂ ਬਾਹਰ ਲਿਜਾ ਕੇ ਜਾਂ ਆਪਦੇ ਕਮਰੇ ਤੋਂ ਬਾਹਰ ਹੋ ਕੇ ਤੁਸੀਂ ਇਹਨੂੰ ਸੜਾ, ਅੱਗਲ ਜੇ ਤੁਸੀਂ ਘਰ ਤੋਂ ਬਾਹਰ ਸੜਾਓ ਤਾਂ ਜ਼ਿਆਦਾ ਚੰਗੀ ਗੱਲ ਆ। ਇਹਨੂੰ ਸਾੜ ਕੇ ਬਸ ਜੋ ਵੀ ਤੁਹਾਡੇ 'ਤੇ ਇਲਬਲਾ ਆਉਂਦੀ ਆ ਉਹ ਗਈ। ਪਰ ਤੁਸੀਂ ਕਰਨਾ ਨਾ ਭੁੱਲਿਓ, ਛੱਡ ਨਾ ਦਿਓ ਵੀ ਬੇਬੇ ਨੇ ਤਾਂ ਇੱਕ ਵਾਰੀ ਕਰਾਤਾ ਠੀਕ ਹੈ। ਇਹ ਵਾਰ-ਵਾਰ ਤੁਹਾਡੇ 'ਚ ਰੁਕਾਵਟਾਂ ਆਉਣਗੀਆਂ, ਜਦੋਂ ਤੁਹਾਨੂੰ ਫੇਰ ਲੱਗਦਾ ਵੀ ਉਹੀ ਚੱਜ ਸਾਡੇ ਨਾਲ ਫੇਰ ਹੋਏ ਨੇ, ਫੇਰ ਸ਼ੁਰੂ ਕਰ ਲਓ ਕੰਮ ਉੱਥੋਂ ਹੀ। ਤੁਹਾਨੂੰ ਇਹ ਗੱਲ ਕਿਸੇ ਨੇ ਨਹੀਂ ਦੱਸਣੀ ਹੈਗੀ, ਪਹਿਲਾਂ ਤਾਂ ਇਹ ਗੱਲ ਧਿਆਨ ਨਾਲ ਸੁਣ ਲਿਆ ਕਰੋ। ਤੁਸੀਂ ਪਤਾ ਕੀ ਕਰਦੇ ਹੋ? ਪਹਿਲਾਂ ਤਾਂ ਗੱਲ ਤੁਸੀਂ ਵੀਡੀਓ ਨਹੀਂ ਵਾਚ ਕਰਦੇ। ਜਿਹੜੇ ਮੈਨੂੰ ਫੋਨ ਕਰਦੇ, ਜਿਨ੍ਹਾਂ ਦੇ ਕੰਮ ਬਣੇ ਨੇ, ਮੇਰੇ ਕੋਲੇ ਘੱਟੋ ਘੱਟ 15-20 ਮੈਸੇਜ ਆਏ ਪਏ ਨੇ ਜਿਨ੍ਹਾਂ ਦੇ ਕੰਮ ਬਣੇ ਨੇ। ਮੈਂ ਤਿੰਨ ਚਾਰ ਕਦੇ ਤਾਂ ਪਹਿਲਾਂ ਲਾ ਵੀ ਦਿੱਤੇ ਸੀ ਤੇ ਨਾ ਹੀ ਤਾਂ ਉਹਨਾਂ ਨੇ ਮੇਰੇ ਨਾਲ ਕਦੇ ਫੋਨ ਤੇ ਗੱਲ ਕੀਤੀ। ਇੱਕ ਤੋਲਾ ਲੂਣੇ ਵਾਲੇ ਤੋਂ ਬਿਨਾਂ ਇਹਨੇ ਜ਼ਰੂਰ ਮੇਰੇ ਨਾਲ ਫੋਨ ਤੇ ਗੱਲ ਕੀਤੀ ਸੀ। ਇਹਨੂੰ ਮੈਂ ਜਦੀ ਇਹ ਗੱਲ ਕਹੀ ਸੀ ਵੀ ਭਰਾਵਾ, ਮੈਂ ਫੋਨ ਤੇ ਗੱਲ ਨਹੀਂ ਕਰ ਸਕਦੀ, ਤੁਸੀਂ ਵੀਡੀਓ ਵਾਚ ਕਰੋ, ਇਹ ਮੇਰੀ ਵੀਡੀਓ ਪਾਈ ਹੋਈ ਹੈ, ਤੁਸੀਂ ਓਕਣ ਪਾ ਕਰੋ। ਤਾਂ ਉਹਨਾਂ ਨੇ ਪਾ ਓਕਣ ਕੀਤਾ ਤੇ ਉਹਨਾਂ ਦੇ ਕੰਮ ਬਣਨੇ ਸ਼ੁਰੂ ਹੋ ਗਏ। ਦੇਖੋ, ਤੁਸੀਂ ਇੱਕ ਆਸ ਤੇ ਬੈਠੇ ਨੂੰ ਸਾਨੂੰ ਬੇਬੇ ਦੱਸੂਗੀ, ਬੇਬੇ ਕੀ ਦੱਸੂਗੀ ਯਾਰ, ਬੇਬੇ ਤਾਂ ਉਸ ਟਾਈਮ ਆਪ ਫਾਹੇ ਆਈ ਹੁੰਦੀ ਆ, ਹੈਂ। ਤੁਹਾਨੂੰ ਪਤਾ ਜੱਟ ਕਿੰਨੇ ਉਹ ਹੁੰਦੇ ਨੇ, ਅੜਬ ਹੁੰਦੇ ਨੇ ਇਹ। ਜੇ ਮੈਂ ਤੁਹਾਡੇ ਫੋਨ ਤੇ ਸੁਣਦੀ, ਉਧਰੋਂ ਆ ਕੇ ਮੇਰੇ ਤਾਂ ਕੰਨ ਤੇ ਥੱਪੜ ਵੱਜਣਗੇ, ਸਿੱਧੀ ਸੰਗਲ ਵੀ ਤੂੰ ਇਹ ਖਹਿੜਾ ਛੱਡ, ਮੇਰੇ ਤਾਂ ਘਰ ਦੇ ਮੇਰੇ ਤੋਂ ਪਹਿਲੇ ਹੀ ਛਡਾਉਣ ਨੂੰ ਫਿਰਦੇ ਨੇ, ਤੂੰ ਕੀ ਪੰਗਾ ਲਿਆ ਇਹ। ਪਰ ਸਿਰਫ ਇਹ ਮੈਨੂੰ ਤਾਂ ਕਿਸੇ ਡਾਕਟਰ ਨੇ ਵੀਡੀਓ ਪਾਉਣ ਲਾਇਆ ਸੀ, ਆਪਣੇ ਰਾਜਸਥਾਨ ਦੀ ਭੈਣ ਆ ਹੈਲਥ ਕੇਅਰ ਕੋਈ ਸੀ, ਚੱਲ ਕੋਈ ਵਜ੍ਹਾ ਉਹਦੇ ਕਰਕੇ ਉਹਨੇ ਮੈਨੂੰ ਕਿਹਾ ਸੀ ਵੀ ਤੇਰਾ ਦਿਮਾਗ ਦੂਜੇ ਪਾਸੇ ਲੱਗ ਜੂ। ਫਿਰ ਉਸ ਤੋਂ ਬਾਅਦ ਬਾਬਾ ਜੀ ਆ ਗਏ। ਬਾਬਾ ਜੀ ਕਹਿੰਦੇ ਤੂੰ ਭਾਈ ਕੁੜੇ ਵੀਡੀਓ ਪਾਉਣੀ ਹੋਈ ਹੈ, ਤੂੰ ਆਹ ਪਾ ਦਿਆ ਕਰ। ਦੇਖੋ, ਆਹ ਕੁਛ ਆ ਮੇਰੇ ਨਾਲ, ਆਹ ਗੱਲ ਆ, ਚਾਹੇ ਤੁਸੀਂ ਬੇਬੇ ਨੂੰ ਪਖੰਡੀ ਕਹੀ ਜਾਓ, ਚਾਹੇ ਬੇਬੇ ਨੂੰ ਲੁਟੇਰੀ ਕਹੀ ਜਾਓ। ਕਈ ਲੋਕ ਕਹਿੰਦੇ ਬੇਬੇ ਲੁੱਟਦੀ ਆ ਲੋਕਾਂ ਨੂੰ। ਦੱਸੋ, ਪਹਿਲੀ ਗੱਲ ਮੈਂ ਕਿਸੇ ਤੋਂ ਪੈਸਾ ਲੈਂਦੀ ਆ? ਨਹੀਂ, ਨਾ ਲਿਆ ਤੇ ਨਾ ਲਊਂਗੀ। ਮੈਂ ਪਹਿਲਾਂ ਤੇ ਵੀ ਕਰਦੀ ਸੀ ਇਹ ਕੰਮ, ਬਹੁਤ ਦਵਾਈਆਂ ਦਵੂਈਆਂ ਦਿੰਦੀ ਸੀ ਲੜਕੀਆਂ ਨੂੰ, ਮਤਲਬ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਸੀ, ਪਰ ਮੈਂ ਕਦੇ ਕਿਸੇ ਤੋਂ ਪੈਸਾ ਨਹੀਂ ਸੀ ਲਿਆ, ਨਾ ਮੈਂ ਲੈਣਾ ਵਾ। ਤਾਂ ਰੱਬ ਦੇਵੇ, ਕਿਸੇ ਦੇ ਪੈਸੇ ਨਾਲ ਮੈਂ ਕੀ ਰੱਜੂ। ਪਹਿਲਾਂ ਤਾਂ ਅਗਲਾ ਕਿੰਨਾ ਔਖਾ ਹੋ ਕੇ ਮੈਨੂੰ 5000 ਮੈਂ ਮੰਗ ਲੂੰ, ਦੇ ਜੂ, 10 ਮੰਗ ਲੂੰ, 10 ਵੀ ਦੇ ਕੇ ਜਾਊ। ਕਹਿੰਦੇ ਵੀ ਨੇ ਲੋਕੀ ਜਿੰਨੇ ਮਰਜ਼ੀ ਪੈਸੇ ਲੈ ਲਾ, ਸਾਡੇ ਨਾਲ ਫੋਨ ਤੇ ਗੱਲ ਕਰ ਲਾ, ਪੈਸੇ ਜਿੰਨੇ ਮਰਜ਼ੀ ਲੈ ਲਾ, ਸਾਡਾ ਕੰਮ ਘਰ ਬਣ। ਮੈਂ ਕੌਣ ਆ ਵੀ ਕੰਮ ਬਣਾਉਣ ਵਾਲੀ? ਕੰਮ ਬਣਾਉਣ ਵਾਲਾ ਰੱਬ ਆ। ਫਿਰ ਤਾਂ ਮੈਂ ਰੱਬ ਤੋਂ ਵੱਡੀ ਹੋ ਗਈ ਨਾ, ਮੈਂ ਪੈਸੇ ਲੈਣ ਲੱਗ ਗਈ ਵੀ ਮੈਂ ਕਰੂੰਗੀ, ਮੇਰੀ ਗਰੰਟੀ ਹੈ ਇਸ ਚੀਜ਼ ਦੀ। ਉਹ ਚੀਜ਼ ਆ ਜਾਂਦੀ ਹੈ ਨਾ ਫਿਰ ਇੱਥੇ, ਜਦੋਂ ਅਸੀਂ ਪੈਸੇ ਲੈਂਦੇ ਹਾਂ, ਜਦੋਂ ਅਸੀਂ ਕੋਈ ਕੱਪੜਾ ਲੈਣ ਤਾਂ ਵੀ ਦੁਕਾਨਦਾਰ ਨੂੰ ਪੁੱਛਦਾ, ਰੰਗ ਤਾਂ ਨਹੀਂ ਪਿੱਟੂ, ਇਹਦੀ ਗਰੰਟੀ ਹੈ? ਦੁਕਾਨਦਾਰ ਕਹਿੰਦਾ, ਉਹ ਵੀ ਕਹਿ ਜਾਂਦਾ, ਬੀਬੀ ਜੀ ਇਹ ਕੱਪੜੇ ਦੀ ਸਾਡੀ ਗਰੰਟੀ ਨਹੀਂ, ਰੰਗ ਫਿੱਟਣ ਦੀ, ਛਿਜਣ ਦੀ ਗਰੰਟੀ ਨਹੀਂ, ਇਹਦੀ ਹੈਗੀ ਆ। ਕਹਿੰਦਾ ਕਿ ਨਹੀਂ? ਅੱਜ ਕੱਲ੍ਹ ਉਹ ਵੀ ਦੁਕਾਨਾਂ ਵਾਲਿਆਂ ਨੇ ਲਿਖ ਕੇ ਲਾਤਾ, ਫੈਸ਼ਨ ਦਾ ਯੁੱਗ ਆ, ਜੇ ਤੁਸੀਂ ਕੱਪੜਾ ਲੈਣਾ ਉਹਦੀ ਕੋਈ ਗਰੰਟੀ ਨਹੀਂ, ਜੁੱਤੀ ਦੀ ਕੋਈ ਗਰੰਟੀ ਨਹੀਂ, ਫੈਸ਼ਨ ਦਾ ਯੁੱਗ ਆ। ਪਰ ਮੈਂ ਫਿਰ ਵੀ ਹੱਥ ਬੰਨ੍ਹ ਕੇ ਕਹਿੰਦੀ ਹਾਂ, ਤੁਸੀਂ ਕਰੋ, ਮਾਲਕ ਤੁਹਾਡੀ ਸਰਦਾ ਨੂੰ ਫਲ ਜ਼ਰੂਰ ਲਾਊਗਾ। ਵਾਹਿਗੁਰੂ ਜੀ ਕਾ ਨਮੋ ਨਾਰਾਇਣ ਜੀ, ਵਾਹਿਗੁਰੂ ਜੀ ਕਾ ਖਾਲਸਾ ਨਹੀਂ, ਨਮੋ ਨਾਰਾਇਣ ਜੀ। ਸਾਰੇ ਨਮੋ ਨਾਰਾਇਣ ਜ਼ਰੂਰ ਲਿਖਿਆ ਕਰੋ ਕਮੈਂਟ ਦੇ ਬਾਕਸ ਦੇ ਵਿੱਚ। ਬਾਕੀ ਜਿਨ੍ਹਾਂ ਨੂੰ ਫਾਇਦਾ ਹੁੰਦਾ, ਉਹ ਆਪਦਾ ਸਾਫ ਸੁਥਰਾ ਕਮੈਂਟ ਜ਼ਰੂਰ ਲਿਖਿਆ ਕਰੋ। ਇਹ ਕਹਿ ਦੇਣਾ ਫਾਇਦਾ ਹੋਇਆ ਜੀ, ਫਾਇਦਾ ਹੋਇਆ, ਉਹ ਕਮੈਂਟ ਮੈਂ ਨਹੀਂ ਲਾ ਸਕਦੀ। ਮੈਂ ਤੁਹਾਡੇ ਉਹ ਕਮੈਂਟ ਵੀਡੀਓ ਦੇ ਨਾਲ ਨਹੀਂ ਜੋੜ ਸਕਦੀ, ਇਕੱਲਾ ਫਾਇਦੇ ਵਾਲਾ ਨਹੀਂ ਜੋੜੂੰਗੀ ਮੈਂ। ਜਿਹੜਾ ਤੁਸੀਂ ਪੂਰਾ ਵੇਰਵਾ ਪਾਵੋਗੇ ਵੀ ਆਹ ਪਾ ਕੀਤਾ ਸੀ ਤੇ ਆਹ ਸਾਡਾ ਫਾਇਦਾ ਹੋਇਆ, ਕਿਉਂ ਕਿਸੇ ਹੋਰ ਦਾ ਵੀ ਫਾਇਦਾ ਹੋਵੇ। ਅੱਛਾ ਜੀ, ਨਮੋ ਨਾਰਾਇਣ ਜੀ।